ਕਸ਼ਮੀਰ ਵਿੱਚ ਪੁਲਵਾਮਾ ਹਮਲੇ ਤੋਂ ਬਾਅਦ ਭਾਰਤ ਵਿੱਚ ਕਸ਼ਮੀਰੀ ਲੋਕਾਂ ਨਾਲ ਹੋਈਆਂ ਮਾਰ-ਕੁਟਾਈ ਅਤੇ ਨੌਕਰੀਓਂ, ਕੰਮਾਂ-ਕਾਰਾਂ ਤੋਂ ਕੱਢਣ ਦੀਆਂ ਘਟਨਾਵਾਂ ਤੋਂ ਬਾਅਦ ਕਸ਼ਮੀਰੀ ਲੋਕ ਆਪਣੇ ਘਰਾਂ ਨੂੰ ਵਾਪਸ ਪਰਤ ਗਏ। Punjab ਦੇ ਲੋਕਾਂ, ਖਾਸ ਕਰਕੇ ਸਿੱਖਾਂ ਨੇ ਕਸ਼ਮੀਰੀ ਲੋਕਾਂ ਦੀ ਖੁੱਲ੍ਹ ਕੇ ਮਦਦ ਕੀਤੀ। ਖਾਲਸਾ ਏਡ ਅਤੇ ਹੋਰ ਸਿੱਖ ਸੰਸਥਾਵਾਂ ਨੇ ਇਹਨਾਂ ਕਸ਼ਮੀਰੀ ਲੋਕਾਂ ਨੂੰ ਘਰੋਂ ਘਰੀ ਪਹੁੰਚਾਇਆ। ਹੁਣ ਇੱਕ ਵੀਡੀਓ ਵਾਇਰਲ ਹੋਈ ਹੈ ਜੋ ਕਿ Jammu ਦੇ ਇੱਕ Gurudwara Sahib ਦੀ ਹੈ। ਇਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਪੂਰੇ ਕਸ਼ਮੀਰ ਤੋਂ ਲੋਕ ਆ ਕੇ ਇਸ Gurudwara Sahib ਵਿੱਚ ਰਹਿ ਰਹੇ ਹਨ ਅਤੇ ਇੱਥੋਂ ਹੀ ਲੰਗਰ ਪ੍ਰਸ਼ਾਦਾ ਵੀ ਛਕਦੇ ਹਨ। ਗੁਰੂ ਸਾਹਿਬਾਨ ਵੱਲੋਂ ਮਾਨਵਤਾ ਦੀ ਭਲਾਈ ਦਾ ਦਿੱਤਾ ਸਿੱਖਾਂ ਨੂੰ ਸੰਦੇਸ਼ ਅੱਜ ਮਾਨਵਤਾ ਨੂੰ ਆਪਣੀਆਂ ਸੇਵਾਵਾਂ ਦੇ ਰਿਹਾ ਹੈ। ਸਿੱਖ ਹੋਣ ਤੇ ਮਾਣ ਹੈ ਤਾਂ ਇਹ ਵੀਡੀਓ ਸ਼ੇਅਰ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆ ਦੇਖੋ ਤੁਸੀਂ Jammu ਦੇ ਹਾਲ। ਇਸ ਵਕਤ Jammu ਦੇ ਸਾਰੇ ਕਸ਼ਮੀਰੀ ਵੀਰ ਜਿਹੜੇ ਨੇ, ਇਹ ਆਪਣੀਆਂ ਗੱਡੀਆਂ ਲੈ ਕੇ ਗੁਰੂ ਘਰ ਦੇ ਵਿੱਚ ਆ ਗਏ ਨੇ, ਕਿਉਂਕਿ ਬਾਹਰ ਦੇ ਹਾਲਾਤ ਇਹਨਾਂ ਨੂੰ ਪਤਾ ਹੈ ਖਤਰਾ, ਤੇ ਅਸੀਂ ਜੇ ਸੇਫ ਹਾਂ ਤੇ ਗੁਰੂ ਘਰ ਵਿੱਚ ਆ। ਤੁਸੀਂ ਦੇਖੋ, ਇਹ ਆ ਸਾਰੇ ਕਸ਼ਮੀਰੀ ਵੀਰ ਆ Jammu Gurudwara Sahib ਇਕੱਠੇ ਹੋਏ ਨੇ। ਇਹ ਵੀਰ ਜਿਹੜੇ ਨੇ, ਆ ਗੱਡੀਆਂ ਤੁਸੀਂ ਤਮਾਮ ਦੇਖੋ, ਆ ਗੁਰੂ ਘਰ ਚਾਂਦ ਨਗਰ Jammu, ਕਿਉਂਕਿ ਇਹਨਾਂ ਵੀਰਾਂ ਨੂੰ ਪਤਾ ਅਸੀਂ ਇੱਥੇ ਇੱਕਦਮ ਸੇਫ ਹਾਂ। ਇਹ ਵੀਰ ਇੱਥੇ ਹੀ ਲੰਗਰ ਛਕਦੇ ਨੇ ਤੇ ਇੱਥੇ ਹੀ ਜਿਹੜੇ ਵੀਰ ਨੇ ਰਾਤ ਨੂੰ ਗੁਰੂ ਘਰਾਂ ਦੇ ਵਿੱਚ ਰਹਿੰਦੇ ਨੇ। ਆ Jammu ਚਾਂਦ ਨਗਰ ਗੁਰੂ ਘਰ ਹੈ ਸਾਧ ਸੰਗਤ, ਆ ਤੁਸੀਂ ਵੇਖੋ, ਆ ਸਾਰੇ ਦੇ ਸਾਰੇ ਵੀਰ ਗੱਡੀਆਂ ਲਾ ਕੇ ਇੱਥੇ ਬੈਠੇ ਹੋਏ ਨੇ ਇਸ ਵਕਤ, ਕਿਉਂਕਿ ਇਹਨਾਂ ਨੂੰ ਪਤਾ ਹੈ ਇੱਥੇ ਖਤਰਾ ਜਿਹੜਾ ਹੈ ਕੋਈ ਨਹੀਂ ਹੈਗਾ। ਸੋ ਸੋ ਸਾਧ ਸੰਗਤ, ਆ ਸਿੱਖ ਕੌਮ ਦੀ ਇੱਕ ਵਿਲੱਖਣਤਾ ਕਿ ਜੋ ਸਾਹਿਬਾਂ ਨੇ ਕਹਿਤਾ ਕਿ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼, ਇੱਥੇ ਨਾ ਕੋਈ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਮਨਿਆਈ। ਇਸ ਗੱਲ ਦੀ ਮਿਸਾਲ ਤੁਹਾਡੇ ਸਾਹਮਣੇ ਆ ਦੇਖੋ ਜੀ। ਸਾਧ ਸੰਗਤ, ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं अजहर हाजनी
मैं इकरा अखून
उन तमाम सिख भाइयों का, बहनों का बहुत बहुत शुक्रिया अदा करते हैं
खुसूसन खालसा एड का, जिन्होंने कश्मीरियत की रवायत को जिंदा रखा।
और परेशानी में मुब्तला, मसाइब में मुब्तला मुसलमान कश्मीरी भाइयों की मदद की।
आप सभी का बहुत बहुत शुक्रिया।
एक बार फिर बहुत बहुत शुक्रिया।
बैठिए। नेक्स्ट एमना दीजिए, सेल्फ ड्राइव सेल्फ ड्राइव दीजिए। मैंने असल पर शूटिंग वूटिंग इनकी बना के देना इनको रास्ते में। हम ज्यादा तो कुछ नहीं कर सकते, बट जितने भी यहाँ पे सरदार फैमिली कोई भी आएगी तो हमारी यूनियन ये डिसाइड किया है कि इन लोगों के लिए स्पेशल कंसेशन होगी। यहाँ पे जहाँ पे हजार होगा, इनसे हम सिर्फ चार सौ रुपया लेंगे, सिर्फ पेट्रोल का खर्चा लेंगे, बाकी कोई नहीं। ठीक है, तो इनको हम बाइक से भेज रहे हैं फ्री, इनके लिए कोई चार्ज नहीं, कोई पैसा नहीं इनके लिए।
सरदार फैमिली के लिए बिल्कुल बाइक हमने फ्री रखी है।